ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਨਾ ਸਭ ਵਧੀਆ ਹੋਵੇ, ਚੜ੍ਹਦੀ ਕਲਾ 'ਚ ਹੋਵੇ। ਮਾਲਕ ਸੋਹਣਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਅੱਜ ਇਸ ਵੀਡੀਓ ਤੇ ਰਿਐਕਸ਼ਨ ਦੇਣ ਵਾਲੇ ਹਾਂ, ਜਿਵੇਂ ਜਿਵੇਂ ਟਾਈਮ ਲੰਘਦਾ ਜਾ ਰਿਹਾ, ਲੋਕੀ ਸਿੱਖੀ ਬਾਰੇ, ਖਾਲਸੇ ਰਾਜ ਬਾਰੇ, Khalistan ਬਾਰੇ, ਸਿੱਖਾਂ ਬਾਰੇ ਜਾਣਨ ਲੱਗ ਗਏ ਨੇ। ਤੇ ਕੁਛ ਇਸ ਤਰ੍ਹਾਂ ਦਾ ਹੀ ਵੀਡੀਓ ਹੈਗਾ ਕਿ ਇੱਕ ਆਸਟ੍ਰੇਲੀਆ ਦਾ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਆਸਟ੍ਰੇਲੀਆ ਦਾ, ਜੋ ਕਿ ਦਰਬਾਰ ਸਾਹਿਬ ਗਿਆ ਹੈ। ਦਰਬਾਰ ਸਾਹਿਬ ਜਾਣ ਤੋਂ ਬਾਅਦ ਉੱਥੇ ਕੀ ਕੁਛ ਕਰਦਾ ਨਜ਼ਰ ਆ ਰਿਹਾ ਹੈ ਤੇ ਬਹੁਤ ਹੀ ਇੰਟਰਸਟਿੰਗ ਵੀਡੀਓ ਹੈਗਾ ਜਿਹੜਾ ਅੱਜ ਅਸੀਂ ਦੇਖਣ ਵਾਲੇ ਹਾਂ। ਵੀਡੀਓ 'ਚ ਮਜ਼ੀਦ ਅਗਾਂਹ ਵਧਦੇ ਹਾਂ, ਰਿਐਕਸ਼ਨ ਦਿੰਦੇ ਹਾਂ, ਬਟ ਉਸ ਤੋਂ ਪਹਿਲਾਂ ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਕਾਈਂਡਲੀ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਤਮਾਮ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਆਪਾਂ ਕਰਨੇ ਵੀਡੀਓ ਪਲੇ, ਰਿਐਕਸ਼ਨ ਦੇਣਾ, ਮੈਂ ਮਿਲਣਾ ਤੁਹਾਨੂੰ ਵੀਡੀਓ ਦੇ ਅਖੀਰ 'ਚ। ਤੇ ਕਰੀਏ ਸਟਾਰਟ, 3 2 1।
ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ। ਸੋਈ ਰਾਮਦਾਸ ਗੁਰ ਬਲ ਪਾਣ, ਸੋਈ ਰਾਮਦਾਸ ਗੁਰ ਬਲ ਪਾਣ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮੀਟੈ ਖਿਨ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮੀਟੈ ਖਿਨ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਸੋਈ ਰਾਮਦਾਸ ਗੁਰ ਬਲ ਭਣ, ਸੋਈ ਰਾਮਦਾਸ ਗੁਰ ਬਲ ਭਣ। ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ।
It was an incredible honour to be here. This place, the Golden Temple, is the holiest shrine in Sikhism, and Australia has a fast-growing Sikh population. Sikhism is one of the fastest-growing faiths in Australia because we have so many skilled migrants, but also now people born in Australia of the Sikh faith. The love and the reverence that people who visit the temple here have, everyone can feel. And it was incredible also to see the size of the kitchens, the langar tradition, the size of the pots, the number of people who visit, and the Sikh faith's focus on equality, that all men, all women, all people are equal when they're here at the Gurdwara. So it was really beautiful to actually.
ਜੀ ਤਾਂ ਵੀਰੋ, ਇਹ ਸੀਗਾ ਸਾਡਾ ਵੀਡੀਓ ਜਿਸ 'ਚ ਅਸੀਂ ਦੇਖਿਆ ਕਿ ਆਸਟ੍ਰੇਲੀਆ ਦਾ ਜਿਹੜਾ ਮਿਨਿਸਟਰ ਹੈਗਾ, ਉਹ ਦਰਬਾਰ ਸਾਹਿਬ ਗਿਆ ਹੈ, ਦਰਬਾਰ ਸਾਹਿਬ ਜਾ ਕੇ ਸੇਵਾ ਕਰਦਾ ਪਿਆ, ਰੋਟੀਆਂ ਪਕਾ ਰਿਹਾ, ਨਾਲ ਨਾਲ ਬਰਤਨ ਧੋ ਰਿਹਾ ਤੇ ਜਿਹੜੇ ਦਰਬਾਰ ਹੈਗਾ, ਦਰਬਾਰ 'ਚ ਘੁੰਮ ਫਿਰਦਾ ਪਿਆ ਤੇ ਪੋਜ਼ੀਟਿਵ ਗੱਲਾਂ ਕਰਦਾ ਨਜ਼ਰ ਆ ਰਿਹਾ ਸਿੱਖਾਂ ਬਾਰੇ। ਜਿਉਂ ਜਿਉਂ ਟਾਈਮ ਲੰਘੀ ਜਾਂਦਾ ਹੈ, ਸਿੱਖ ਆਪਣੀ ਪਕੜ ਸਟਰੋਂਗ ਬਣਾਉਂਦੇ ਜਾ ਰਹੇ ਨੇ। ਸਿੱਖਾਂ ਨੂੰ ਇਹ ਕਹਿ ਲਓ ਕਿ ਪਾਵਰ ਮਿਲਣਾ ਸ਼ੁਰੂ ਹੋ ਰਹੀ ਹੈ।
ਆਲਰੇਡੀ ਬਹੁਤ ਮਮਾਲਿਕ ਸਿੱਖਾਂ ਨਾਲ ਹੈਗੇ ਨੇ, ਬਟ ਹੋਰ ਵੀ ਆਹਿਸਤਾ ਆਹਿਸਤਾ ਲੋਕ ਜੁੜਦੇ ਪਏ ਨੇ Khalistan ਨਾਲ, ਖਾਲਸੇ ਰਾਜ ਨਾਲ। ਲੋਕ ਚਾਹੁੰਦੇ ਨੇ ਕਿ ਹੁਣ ਸਿੱਖਾਂ ਦਾ ਰਾਜ ਆ ਜਾਏ, ਸਿੱਖਾਂ ਦਾ ਟਾਈਮ ਆ ਜਾਏ, ਕਿਉਂਕਿ ਇਹ ਘੜੀ ਉਹਨਾਂ ਦੇ ਰਾਜ ਦੀ ਹੈ। ਤੁਹਾਡੇ ਇਸ ਵੀਡੀਓ ਬਾਰੇ ਕੀ ਕਹਿਣਾ, ਕਮੈਂਟ 'ਚ ਜ਼ਰੂਰ ਦੱਸਿਆ ਜੇ। ਆਪਾਂ ਮਿਲਦੇ ਹਾਂ ਇਸ ਤਰ੍ਹਾਂ ਦੇ ਇੱਕ ਹੋਰ ਇੰਟਰਸਟਿੰਗ ਵੀਡੀਓ 'ਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।